ਮੈਂ ਕਹਿੰਦਾ ਜੀ ਅਸੀਂ ਗਲੀ ਗਲੀ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ।
ਜਿਹੜੀ ਵੀ ਕੋਈ ਨੈਸ਼ਨਲ ਪਾਰਟੀ ਹੈ, ਉਹ ਕਦੇ ਪੰਜਾਬ ਦਾ ਕੋਈ ਭਲਾ ਨਹੀਂ ਕਰ ਸਕਦੀ ਚਾਹੇ।
ਹਾਂ, ਉਧਰ ਚੱਲਿਆ ਆਪਣਾ ਨਰਕਾਂ ਨੂੰ ਚੱਲਿਆ ਕਿਤੇ। ਆਜੋ ਆਜੋ ਆ, ਇੱਕ ਨਾਰਾ ਰੱਖੋ, ਪੈਗ ਵਾਲੇ ਪੈਗ ਲਾਇਓ, ਭੁੱਕੀ ਵਾਲੇ ਭੁੱਕੀ ਖਾਇਓ, ਜਿੰਨੀ ਮਰਜ਼ੀ ਬੋਝ ਅੜਾਇਓ, ਪਰ ਵੋਟਾਂ ਸਾਨੂੰ ਪਾਇਓ। ਜੋ ਨੌਜਵਾਨਾਂ ਨੂੰ ਨੌਕਰੀਆਂ ਸ਼ੋਕਰੀਆਂ ਆਪਣਾ ਆਪਣੇ ਵਾਲਾ ਬਦਲ ਗਿਆ MLA।
ਉਹ ਕਾਂਗਰਸ ਚ ਵਗ ਗਿਆ।
ਫਿਰ ਐਂ ਕਰੋ, ਪੱਗਾਂ ਤੇ ਝੰਡੇ ਬਦਲੋ। ਕਿ ਸਾਡੀ ਅਕਾਲੀ ਮਾਂ ਪਾਰਟੀ ਹੈ, ਪਰ ਹੁਣ ਸਾਡੇ MLA ਦੀ ਮਾਂ ਪਾਰਟੀ ਕਾਂਗਰਸ ਹੈ।
ਕਰੋੜ ਰੁਪਏ ਸੈਂਟਰ ਗਵਰਨਮੈਂਟ ਰੋਕੀ ਖੜੀ ਆ,
ਹਾਂ,
ਹਾਂ,
ਸਾਡੇ ਐਮਪੀ ਸਾਹਿਬ ਜਿੱਤ ਕੇ ਉਹੀ ਲੈ ਕੇ ਆਉਣਗੇ ਪੰਜਾਬ 'ਚ।
ਉਹ ਤੂੰ ਬਸ ਕਰ ਯਾਰ ਪਹਿਲਾਂ।
ਕਾਂਗਰਸ ਪਾਰਟੀ।
MLA ਸਾਹਿਬ ਤਾਂ ਉਧਰ ਚਲੇ ਗਏ ਝਾੜੂ ਵਾਲਿਆਂ 'ਚ, ਕਾਂਗਰਸ ਪਾਰਟੀ ਛੱਡ ਗਏ, ਆਮ ਆਦਮੀ ਪਾਰਟੀ ਚਲੇ ਗਏ।
ਕਾਂਗਰਸ ਪਾਰਟੀ ਛੱਡ ਗਏ। ਦੋਨੇ ਪਾਰਟੀਆਂ ਨੇ ਧੋਖਾ ਕਰਿਆ ਸਾਡੀ ਕਨਸਟੀਟਿਊਂਸੀ ਦੇ MLA ਸਾਹਿਬ ਨਾਲ। ਤੁਸੀਂ ਪੱਠੇ ਵੱਢ ਰਹੇ ਹੋ, ਸਾਡਾ MLA ਤੁਹਾਨੂੰ ਪੱਠਿਆਂ ਦੀ ਪੰਡ ਚੁਕਾਊਗਾ। 13 ਦੇ 13 MLA ਬਣਾ ਦਿਓ, ਸਾਡਾ ਹੱਥ ਸੈਂਟਰ 'ਚ ਪਹੁੰਚਾ ਦਿਓ, ਅਸੀਂ ਤੁਹਾਡੇ ਲਈ ਕਰ ਦਿਆਂਗੇ। ਉਹ ਲੋਕ ਡੰਡੇ ਮਾਰਨਗੇ, ਇਹ ਮੇਰਾ ਸਾਲਾ ਬਹਿਣ ਕਾ ਲਕੜਾ ਤੀਜੇ ਦਿਨ ਪਾਰਟੀ ਬਦਲ ਦਿੰਦਾ, ਕੀ ਦੀਨਮਾਨ ਹੈ ਜੀ। ਵੋਟਾਂ ਜਿਹੜੀਆਂ ਮੋਹਰਾਂ ਲਾਉਣੀਆਂ ਬੀਜੇਪੀ ਦੇ ਨਿਸ਼ਾਨ ਤੇ, ਉਹ ਤੇਰੀ ਮੋਦੀ ਸਾਹਿਬ ਇੱਕ ਕਾਰ ਦੇਣਗੇ, ਜਿਵੇਂ ਪਹਿਲਾਂ 15 ਲੱਖ ਰੁਪਈਆ ਦਿੱਤਾ ਯੂਪੀ, ਬਿਹਾਰ, ਬੰਗਾਲ, ਅਸਾਮ, ਰਾਜਸਥਾਨ ਨੂੰ, ਸਾਡੇ ਪੰਜਾਬ ਨੂੰ ਤਾਂ ਨਹੀਂ ਦਿੱਤਾ ਸੀ, ਉਹ ਚ ਪਾਰਟੀ ਨਹੀਂ ਬਣਾਈ। ਅਕਾਲੀ ਦਲ ਪਾਰਟੀ ਅਕਾਲੀ ਦਲ ਪਾਰਟੀ ਜਿੱਤੂਗਾ ਬਈ ਜਿੱਤੂਗਾ।
ਜਿੰਦਾਬਾਦ, ਜਿੰਦਾਬਾਦ, ਅਕਾਲੀ ਦਲ ਜਿੱਤੂਗਾ।
ਜਿੱਤੇ ਪਏ ਆ, ਵੱਟ ਤੇ ਪਏ ਆ।
ਜਿੱਤੇ ਪਏ, ਜਿੱਤੇ ਪਏ। ਬਸ ਸਰਕਾਰ ਤਾਂ ਆ ਗਈ।
ਫੋਨ ਆਇਆ ਬਾਦਲ ਸਾਹਿਬ ਦਾ। ਹਲੋ, ਬਾਦਲ ਸਾਹਿਬ ਦਾ ਫੋਨ ਆਇਆ ਓਏ।
ਬਾਦਲ ਸਾਹਿਬ ਦਾ ਫੋਨ ਹੈ, ਸੁਖਬੀਰ ਬਾਦਲ ਸਾਹਿਬ ਦਾ, ਮੇਰੀ ਵੀ ਗੱਲ ਕਰਾਇਆ ਮਾੜੀ।
ਹਾਂ, ਜਾ ਪਰੇ ਸੁੱਡਲਾ, ਸੁਖਬੀਰ ਬਾਦਲ ਦਾ ਨਹੀਂ, ਵੱਡੇ ਬਾਦਲ ਸਾਹਿਬ ਦਾ।
ਹੈਂ, ਵੱਡੇ ਬਾਦਲ ਸਾਹਿਬ ਦਾ ਫੋਨ ਕਿਵੇਂ ਆ ਗਿਆ?
ਲੈ
ਉਹ ਤਾਂ ਕਦੋਂ ਦੇ ਸਵਰਗ ਸੁਧਾਰ ਗਏ,
ਓਏ, ਸਵਰਗ ਤਾਂ ਸੁਧਾਰ ਗਏ, ਉੱਥੇ ਬੈਠਾ ਵੀ ਫਿਕਰ ਕਰੀ ਜਾਂਦਾ ਪਾਰਟੀ ਦਾ। ਹੋਰ ਇੱਕ ਮਿੰਟ, ਹੋਰ ਉੱਤੋਂ ਫੋਨ ਆਇਆ, ਇੱਕ ਮਿੰਟ।
ਤਾਂ ਹਾਂ ਉੱਤੇ ਬੈਠਾ ਵੀ ਬਾਦਲ ਸਾਹਿਬ ਤੋਂ ਨਹੀਂ।
ਹਾਂਜੀ ਬਾਦਲ ਸਾਹਿਬ, ਪੈਰੀ ਪੈਨੇ ਆ। ਹਾਂਜੀ, ਅਸੀਂ ਕਨਸਟੀਟਿਊਂਸੀ ਦੇ ਵਿੱਚ ਆ। ਵਧੀਆ। ਨਹੀਂ, ਉਹ ਜਿਹੜੇ ਆਪਾਂ ਉਹ ਤਾਂ ਗੱਲ ਹੋ ਗਈ ਸੀਗੀ। ਬਾਦਲ ਸਾਹਿਬ ਮੇਰੀ ਗੱਲ ਸੁਣੋ, ਉਹ ਗੱਲ ਹੋ ਗਈ ਜੀ, ਥੋਥੋਂ ਪਾਪ ਤਾਂ ਹੋਇਆ। ਡਲੇ ਮਾਰ ਰਹੇ ਆ ਲੋਕ, ਫਰਕ ਅੱਗੇ ਨੂੰ। ਇੱਕ ਮਿੰਟ ਦੱਸ ਰਿਹਾ। ਹਾਂ,
ਅਕਾਲੀ ਦਲ ਪਾਰਟੀ ਜਿੰਦਾਬਾਦ।
ਦੇਖੋ ਦੇਖੋ ਕਿਵੇਂ ਧੁੰਮਾਂ ਪੈ ਰਹੀਆਂ। ਨਹੀਂ, ਲੋਕਾਂ ਨੂੰ ਪਤਾ ਲੱਗ ਗਿਆ। ਹਾਂ, ਇੱਕ ਮਿੰਟ, ਇੱਕ ਮਿੰਟ, ਹੁਣ ਛੋਟੇ ਬਾਦਲ ਸਾਹਿਬ ਦੇ ਵਿੱਚ ਆ ਰਿਹਾ। ਹਾਂਜੀ ਹਾਂਜੀ,
ਤੁਸੀਂ ਵੱਡੇ ਬਾਦਲ ਸਾਹਿਬ ਨਾਲ ਗੱਲ ਕਰੋ, ਛੋਟੇ ਬਾਦਲ ਸਾਹਿਬ ਤੋਂ ਕੀ ਲੈਣਾ, ਵੱਡੇ ਬਾਦਲ ਸਾਹਿਬ ਨਾਲ ਗੱਲ ਕਰੋ।
ਹਾਂ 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 ਹਾਂ, ਠੀਕ ਹੈ ਜੀ, ਬਸ ਠੀਕ ਹੈ, ਜਿੱਤਾਂਗੇ ਐਤਕੀ। ਤੁਹਾਡੇ ਬੇਟੇ ਨੂੰ ਮੁੱਖ ਮੰਤਰੀ ਦੱਸ ਰਿਹਾ ਮੈਨੂੰ। ਮੈਂ ਕਹਿੰਦਾ ਜੀ ਅਸੀਂ ਗਲੀ ਗਲੀ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ। ਬਿਲਕੁਲ ਜੀ, ਜੇ ਤੁਸੀਂ ਹੁੰਦੇ ਤਾਂ ਇੱਕ ਮਿੰਟ, ਇੱਕ ਮਿੰਟ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਕਰਨੀ ਗੱਲ ਕਰਨੀ। ਇੱਕ ਮਿੰਟ ਜੀ, ਆਪਣਾ ਪਾਰਟੀ ਦਾ ਤੁਸੀਂ ਸੁਣਿਆ ਹੀ ਹੋਣਾ, ਆਪਣੇ ਆਉਂਦਾ ਹੁੰਦਾ ਸੀਗਾ ਜੀ, ਅਸੀਂ ਪਾਣੀ ਲੈ ਕੇ ਆਉਂਦੇ ਤੇ ਸੱਟੇ ਮਾਰਦੇ ਹੁੰਦੇ। ਤੁਸੀਂ ਬੇਫਿਕਰ ਹੋ ਜਾਓ ਬਾਦਲ ਸਾਹਿਬ, ਅਸੀਂ ਤੁਹਾਡੇ ਬੇਟੇ ਨੂੰ ਐਤਕੀ ਰਾਜ ਸਭਾ ਕੀ, ਮੈਂ ਕਹਿੰਦਾ ਪਤਾ ਨਹੀਂ ਕਿਹੜੀਆਂ ਕਿਹੜੀਆਂ ਸਭਾ 'ਚ ਪਹੁੰਚਾ ਦਿਆਂਗੇ, ਸਾਡਾ ਜ਼ੋਰ ਲੱਗਿਆ ਹੋਇਆ। ਹਾਂ ਹਾਂ, ਪ੍ਰਧਾਨ ਮੰਤਰੀ ਬਣਾਵਾਂਗੇ ਐਤਕੀ। ਹਾਂ, ਨਹੀਂ ਨਹੀਂ,
ਅਕਾਲੀ ਦਲ ਪਾਰਟੀ ਜਿੰਦਾਬਾਦ, ਅਕਾਲੀ ਦਲ ਪਾਰਟੀ
ਜਿੰਦਾਬਾਦ। ਹਾਂਜੀ ਬਾਦਲ ਸਾਹਿਬ, ਹਾਂ, ਤੁਸੀਂ ਕੱਢਿਆ ਉਧਰ, ਠੀਕ ਹੈ, ਉਧਰ ਚੱਲਿਆ ਆਪਣਾ ਨਰਕਾਂ ਨੂੰ ਚੱਲਿਆ ਕਿਤੇ। ਆਜੋ ਆਜੋ। ਆ ਅਕਾਲੀ ਦਲ ਪਾਰਟੀ ਜਿੰਦਾਬਾਦ, ਅਕਾਲੀ ਦਲ ਪਾਰਟੀ ਜਿੰਦਾਬਾਦ।
ਅਕਾਲੀ ਦਲ ਪਾਰਟੀ ਜਿੰਦਾਬਾਦ, ਜਿੰਦਾਬਾਦ।
ਹੁਣ ਆਪਾਂ ਐ ਕਰੀਏ, ਜੇ ਆਪਾਂ ਬੱਸ ਸਟੈਂਡ ਤੇ ਜਾ ਕੇ ਸੱਥ ਦੇ ਵਿੱਚ ਪ੍ਰਚਾਰ ਕਰ ਦਈਏ, ਕਿਉਂ ਆਪਣਾ ਫਰਜ਼ ਹੈ।
ਪ੍ਰਚਾਰ ਕਰੋ। ਹਾਂ, ਕੀਤਾ
ਕੱਟ ਕਰਿਆ ਵਾ ਪੂਰਾ, ਚਾਹ ਪਾਣੀ ਦਾ ਇੰਤਜ਼ਾਮ, ਕੋਈ ਘਬਰਾਉਣ ਦੀ ਲੋੜ ਤਾਂ ਨਹੀਂ।
ਫੁੱਲ ਪਾਰਟੀ ਫੰਡ ਪੂਰਾ ਵਧੀਆ। ਅਰੇ ਅਰੇ ਅਰੇ, ਆ ਜਾ।
ਪਾਰਟੀ ਫੰਡ, ਹਾਂ ਉਰੇ ਆ,
ਵੋਟ ਪਾਉਣੀ ਐ ਐਤਕੀ, ਠੀਕ ਹੈ? ਸੁਖਬੀਰ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਆਪਾਂ, ਠੀਕ ਹੈ?
ਬਣਾਉਣਾ ਆਪਾਂ, ਠੀਕ ਆ। ਵਾਹ, ਵੈਰੀ ਗੁੱਡ, ਬੱਚਾ ਬੱਚਾ, ਹਾਏ ਹਾਏ, ਓਏ ਬੱਚਾ ਬੱਚਾ। ਪੂਰੀ ਜਿੰਨੀ ਵੀ ਆਪਾਂ ਕਵਾਂਸੀ ਡਿਊਂਸੀ ਦੇ ਵਿੱਚ ਬਾਦਲ ਸਾਹਿਬ ਨੇ ਕਿਹਾ ਮੈਂ ਐਤਕੀ ਪ੍ਰਧਾਨ ਮੰਤਰੀ ਬਣ ਗਿਆ, ਉਹਦੇ ਵੱਡੂ, ਠੀਕ ਹੈ ਨਾ?
ਹਾਂ,
ਠੀਕ ਹੈ, ਜਿੰਨਾ ਮਰਜ਼ੀ ਆਪਾਂ ਫੰਡ ਇਕੱਠਾ ਕਰ ਲਓ, ਲੁੱਟ ਕੇ ਖਾ ਜਾਂਗੇ ਪੰਜਾਬ ਨੂੰ।
13 ਦੇ 13 ਸੀਟਾਂ ਪੱਕੀਆਂ ਹੋਈਆਂ।
ਯਾਰ ਮੈਂ ਕਹਿੰਦਾ ਆਪਾਂ 16 17 ਲੈ ਕੇ ਦੇਵਾਂਗੇ, ਕਹਿਣ ਦਾ ਫਰਜ਼ ਹੁੰਦਾ ਵੋਟ ਬਾਈ ਐਤਕੀ ਅਕਾਲੀਆਂ ਨੂੰ, ਠੀਕ ਹੈ ਨਾ?
ਉਹ 13 ਸੀਟਾਂ ਹੀ ਨੇ ਸਾਰੀਆਂ। ਉਹ ਵੋਟ ਪਾਉਣੀ ਆ ਬਾਈ, ਅਕਾਲੀਆਂ ਨੂੰ ਪੱਕੀ ਪਾਉਣੀ ਹੈ ਜੀ।
ਹਾਂ ਠੀਕ ਹੈ, ਹਨਾ। ਅੱਛਾ ਇੱਕ ਗੱਲ ਹੋਰ ਆ, ਜਿਵੇਂ ਪਿੰਡ ਵਾਲਾ ਆਪਣਾ ਛੱਪੜ ਆ ਨਾ, ਆਹ ਇਹ ਬਾਦਲ ਸਾਹਿਬ ਨੇ ਬਣਾਇਆ ਸੀ, ਪਤਾ ਕਿਉਂ?
ਹਾਂ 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 ਹਾਂ
ਉਹ ਕਹਿੰਦਾ ਸੀ ਇੱਥੇ ਬੱਸਾਂ ਚਲਾਵਾਂਗੇ। ਹੁਣ ਆਪਾਂ ਵੀ ਜੇ ਸਰਕਾਰ ਆ ਗਈ ਕਿਸ਼ਤੀਆਂ ਕੁਸ਼ਤੀਆਂ, ਠੀਕ ਹੈ ਨਾ, ਇਹ ਨਾ ਮੰਨਿਓ ਵੀ ਗਰਮੀ ਆ ਰਹੀ ਹੈ, ਆਪਾਂ ਜਿੰਨਾ ਜ਼ੋਰ ਲਾਵਾਂਗੇ ਆਪਣੀ ਪਾਰਟੀ ਓਨੀ ਅੱਗੇ ਆਊ, ਠੀਕ ਹੈ ਨਾ?
ਹਾਂ ਹਾਂ, ਉਹ ਨਹੀਂ ਅੱਗੇ ਆਊ। ਹਾਂ, ਸਹੀ ਹੈ ਗੱਲ। ਹਾਂ,
ਪੁਰਾਣੀ ਪਾਰਟੀ ਹੈ ਇਹ, ਅਕਾਲੀ ਦਲ ਪਾਰਟੀ ਹੈ ਜਿਹੜੀ ਬਹੁਤ।
ਹਾਂ ਹਾਂ, ਲੈ ਯਾਰ ਗੱਲ ਸੁਣ, ਸਾਡੀ ਆਪ ਦੀ ਪਾਰਟੀ ਹੈ ਇਹ, ਮਾਂ ਪਾਰਟੀ ਹੈ ਇਹ।
ਆਪਦੀ ਮਾਂ ਪਾਰਟੀ ਹੈ, ਮਾਂ ਪਾਰਟੀ।
ਯਾਰ ਪਾਰਟੀ ਦਾ ਜਿੱਤੀ ਪਈ ਐ ਐਤਕੀ, ਬਸ ਇੱਕ ਸਿਰਫ, ਹਾਂ, ਕਿਉਂਕਿ ਆਪਣੀ ਕਵਾਂਸੀ ਡੂੰਸੀ ਚ ਤਾਂ ਲੱਗ ਰਿਹਾ
ਹਾਂ ਹਾਂ, ਮਾਂ ਪਾਰਟੀ ਹੈ ਸਾਡੀ, ਖੇਤਰੀ ਪਾਰਟੀ ਹੈ। ਖੇਤਰੀ ਪਾਰਟੀ ਨੂੰ ਕਾਮਯਾਬ ਕਰਨਾ ਪੰਜਾਬ ਲਈ ਇਸ ਟਾਈਮ ਤੇ ਬਹੁਤ ਵੱਡੀ ਦੇਣ ਹੈ ਇਹ, ਜ਼ਰੂਰੀ ਹੈ।
ਹੋਣਾ ਹੀ ਹੋਣਾ, ਹੋਣਾ ਹੀ ਹੋਣਾ। ਵੋਟ ਅਕਾਲੀਆਂ ਨੂੰ। ਲੈ ਇਹ ਬੰਦਾ ਹੋਰ ਪਾਰਟੀ ਦਾ ਸੀ, ਇਹ ਵੀ ਅਕਾਲੀਆਂ ਨੂੰ ਕਨਫਰਮ ਕਰ ਗਿਆ।
ਹਾਂ, ਪੱਕੀ ਹੈ ਵੋਟ, ਪੱਕੀ ਹੈ ਵੋਟ। ਹਾਂ, ਪੱਕੀ ਹੈ ਵੋਟ। ਜਮਾ ਆ ਥੜੇ ਤੇ ਪ੍ਰਚਾਰ ਕਰਨਾ ਜਾ ਆਪਾਂ ਪਿੰਡ 'ਚ।
ਹਾਂ ਥੋੜੇ ਤੇ ਕਰਨਾ। ਆ ਜਾਓ ਆ ਜਾਓ ਕਰਾਂ, ਆ ਜਾਓ ਵੀ ਸੰਗ ਤੇ ਆ ਜਾਓ ਬਾਬਾ ਜੀ, ਮੈਂ ਮਾੜਾ ਜੀ ਸਪੀਚ ਕਰਨੀ ਆ।
ਆ ਇੱਕ ਟਿਕ ਟੇਕ ਜਾਂਦੇ।
ਟਿੱਕ ਆ ਚੜਾਓ ਆਪਣੇ
ਪ੍ਰਧਾਨ ਸਾਹਿਬ ਤੁਸੀਂ।
ਕੈਪਟਨ ਸਾਹਿਬ ਵਾਲਾ ਕੰਮ ਹੋਇਆ ਪਿਆ ਥੋੜਾ ਜਿਹਾ, ਦਬਾਤਾ ਸੀ।
ਹੋਕਾ ਦਬਾਤਾ ਸੀ ਪਿੰਡ 'ਚ, ਠੀਕ ਹੈ ਨਾ? ਇਕੱਠ ਵਾਲੇ ਘੱਟ ਹੈ,
ਕੱਟ ਕੱਟ, ਹੁਣ ਕੀ ਕਰੀਏ, ਤੁਰਦਾ ਹੀ ਨਹੀਂ ਕੋਈ।
ਤੁਰਦਾ ਨਹੀਂ, ਤੋਰੋ ਫਿਰ, ਲਾਲਚ ਦਿਓ, ਦਾਰੂ ਦਾ ਲਾਲਚ ਦਿਓ, ਭੁੱਕੀ ਦਾ ਲਾਲਚ ਦਿਓ।
ਉਹ ਸਿੱਟ ਤੋਰ ਰਿਹਾ, ਤੋਰ ਰਿਹਾ ਲਾਲ ਦੇ ਰਹੇ।
ਹੈ ਮੈਂ ਕਹਿੰਦਾ
ਦੂਜੀ ਨੇ ਸਾਰੇ ਲਾਲਚ ਵਾਲੀ ਨੇ। ਇਹ ਪਿੰਡ ਦਾਰੂ ਦਾ ਲਾਲਚੀ ਹੈ ਥੋੜਾ।
ਦਾਰੂ ਕਾਹਨੂੰ,
ਇੱਕ ਨਾਰਾ ਰੱਖੋ, ਇੱਕ ਨਾਰਾ ਰੱਖੋ, ਪੈਗ ਵਾਲੇ ਪੈਗ ਲਾਇਓ, ਭੁੱਕੀ ਵਾਲੇ ਭੁੱਕੀ ਖਾਇਓ, ਜਿੰਨੀ ਮਰਜ਼ੀ ਬੋਝ ਅੜਾਇਓ, ਪਰ ਵੋਟਾਂ ਸਾਨੂੰ ਪਾਇਓ, ਤੱਕੜੀ ਨੂੰ ਪਾਇਓ।
ਵੋਟਾਂ ਤੱਕੜੀ ਨੂੰ ਪਾਏ।
ਹਾਂ ਆ ਜਾਓ ਕਰਾ ਮਾੜਾ ਜਿਹਾ ਕਰ ਦਈਏ।
ਆ ਠੀਕ, ਬਸ ਫਿਰ ਇੱਥੇ ਸ਼ੁਰੂ ਕਰ ਦੋ ਪ੍ਰਚਾਰ ਬੰਦੇ। ਹਾਂ, ਇੱਕ
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫੋਨ ਸੁਣੋ। ਮੈਂ ਸਾਡੀ ਕੁਆਂਸੀ ਡਿਊਸੀ ਦੇ ਮੋਤਬਾਰ ਸੱਜਣ, ਭੈਣਾਂ, ਭਰਾਵੋ, ਬਜ਼ੁਰਗੋ, ਬੱਚਿਓ, ਜਿਵੇਂ ਕਿ ਤੁਸੀਂ ਜਾਣਦੇ ਹੋ ਸਾਡੀ ਪਾਰਟੀ ਖੇਤਰੀ ਪਾਰਟੀ ਹੈ, ਮਾਂ ਪਾਰਟੀ ਹੈ।
ਮਾਂ ਪਾਰਟੀ
ਹਮੇਸ਼ਾ ਹੀ ਸਾਡੇ ਬਾਦਲ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਪੰਜਾਬ ਦਾ ਫਿਕਰ ਕਰਿਆ, ਜੋ ਨੌਜਵਾਨਾਂ ਨੂੰ ਨੌਕਰੀਆਂ ਸ਼ੋਕਰੀਆਂ, ਆਪਣਾ ਨੌਕਰੀਆਂ, ਹਰ ਇੱਕ ਚੀਜ਼ ਦਿੱਤੀ, ਪੰਜਾਬ ਨੂੰ ਸਿਖਰਾਂ ਤੇ ਲੈ ਕੇ ਗਏ ਸਾਡੇ ਪ੍ਰਧਾਨ ਸਾਹਿਬ।
ਪ੍ਰਧਾਨ ਸਾਹਿਬ ਸੜਕਾਂ ਦਾ ਜਾਲ ਵਿਛਾਇਆ।
ਵੱਡੇ ਵੱਡੇ ਹਾਈਵੇ,
ਸੜਕਾਂ ਦਾ ਜਾਲ ਵੀ ਵਿਛਾਇਆ।
ਵੱਡੇ ਵੱਡੇ ਹਾਈਵੇ।
ਅੱਜ ਤੁਸੀਂ ਬੇਸ਼ੱਕ ਬੰਬ ਮਾਰ ਕੇ ਦੇਖੋ, ਸੜਕ ਨਹੀਂ ਟੁੱਟੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬਾਦਲ ਸਾਹਿਬ ਸਾਡੇ ਪ੍ਰਧਾਨ ਸਾਹਿਬ ਕਹਿੰਦੇ ਆ ਉਹ ਕਰਦੇ ਆ। ਹਾਲਾਂਕਿ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਬਦਨਾਮ ਕਰਨਾ ਚਾਹਿਆ, ਪਰ ਕਿੱਥੇ ਝੋਟਾ ਦਬਦਾ ਹੈ।
ਨਹੀਂ
ਜੋ ਕਹਿੰਦਾ ਉਹ ਕਰਦਾ, ਜੋ ਕਹੂਗਾ ਮਹਾ ਮੋਟਰਾਂ ਦੇ ਬਿੱਲ ਮਾਫ ਕਰੇ।
ਮੋਟਰਾਂ ਕਰਾਂਗੇ, ਮੋਟਰਾਂ।
ਦੋਸਤੋ, ਇੱਕ ਭਈਆ ਸਾਡੇ ਨਾਲ ਬਾਦਲ ਸਾਹਿਬ ਨੇ ਫਰੀ ਲਾਤਾ। ਅਸੀਂ ਲੱਖ 1.5 ਲੱਖ ਬਿੱਲ ਭਰਦੇ ਸੀ, ਉਹ ਮਾਫ ਹੋ ਗਿਆ, ਅਸੀਂ ਉਹੀ ਭਈਏ ਨੂੰ ਪੈਸੇ ਦਿੰਨੇ ਆ। ਕਿਆ ਕਹਿਣੇ, ਕਿਆ ਕਹਿਣੇ ਸਾਡੇ ਪ੍ਰਧਾਨ ਸਾਹਿਬ ਦੇ। ਹਮੇਸ਼ਾ ਤੁਹਾਡੇ ਮੋਢੇ ਨਾਲ ਮੋਢਾ ਤੇ ਗੋਡੇ ਨਾਲ ਗੋਡਾ। ਹਮੇਸ਼ਾ ਪ੍ਰਧਾਨ ਸਾਹਿਬ ਤੁਹਾਡੇ ਦੁੱਖਾਂ ਦੇ ਵਿੱਚ ਸੁੱਖਾਂ ਦੇ ਵਿੱਚ ਹਾਜ਼ਰ ਹੁੰਦੇ ਰਹੇ।
ਉੱਥੇ ਖੜ ਜਾ ਜਾ ਕੇ, ਉੱਥੇ ਬੈਠ ਜਾ।
ਬੈਠ ਜਾ ਬੱਚੇ, ਬਹਿ ਜਾ, ਬਹਿ ਜਾ, ਭਾਸ਼ਣ ਖਰਾਬ ਨਾ ਕਰੋ, ਭਾਸ਼ਣ ਖਰਾਬ ਨਾ ਕਰੋ, ਬਹਿ ਜਾਓ, ਬਹਿ ਜਾਓ, ਪਲੀਜ਼ ਬਹਿ ਜਾਓ, ਟੋਫੀਆਂ ਦੇ ਦਿਓ ਇਹਨਾਂ ਨੂੰ। ਹਮੇਸ਼ਾ ਪ੍ਰਧਾਨ, ਇਕੱਠ ਬਹੁਤ ਹੈ, ਇਕੱਠ ਬਹੁਤ ਹੈ। ਹਮੇਸ਼ਾ ਪ੍ਰਧਾਨ ਸਾਹਿਬ ਤੁਹਾਡੇ ਮੋਢੇ ਨਾਲ ਮੋਢਾ ਤੇ ਗੋਡੇ ਨਾਲ ਗੋਡਾ ਤੇ ਡੋਡੇ ਨਾਲ ਡੋਡਾ ਜੋੜ ਕੇ ਖੜੇ ਆ। ਜੇ ਕਿਤੇ ਸਾਡੀ ਸਰਕਾਰ ਆ ਗਈ, ਚਿੱਟਾ ਮੁਫਤ ਕਰਾਂਗੇ, ਡੋਡੇ ਫੀਮ ਦੀ ਆਜ਼ਾਦੀ ਦੇਵਾਂਗੇ। ਜੋ ਬਾਦਲ ਸਾਹਿਬ ਕਹਿੰਦੇ ਆ ਉਹ ਕਰਦੇ ਆ, ਜੋ ਕਿਹਾ ਉਹ ਕਰਨਗੇ। ਅਸੀਂ ਫੁੱਦੂ ਫੜਾ ਨਹੀਂ ਮਾਰਦੇ। ਬਸ ਇੱਕ ਮੌਕਾ ਦੇ ਦਿਓ ਐਤਕੀ, ਐਤਕੀ ਇੱਕ ਮੌਕਾ ਦੇ ਦਿਓ, ਜੋ ਪਿੱਛੇ ਗਲਤੀਆਂ ਕਰੀਆਂ ਉਹ ਨਹੀਂ ਕਰਾਂਗੇ। ਇਹ ਸਾਡੇ ਪ੍ਰਧਾਨ ਸਾਹਿਬ ਦਾ ਵਾਅਦਾ ਹੈ। ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਾਡੇ ਆਪਣਾ
ਆਪਣੇ ਪ੍ਰਧਾਨ ਸਾਹਿਬ ਤਾਂ ਪਾਰਟੀ ਬਦਲ ਗਈ, ਆਪਣੇ ਲਈ MLA ਦਾ ਦੂਜੀ ਪਾਰਟੀ ਕਾਂਗਰਸ ਚ ਬਾਕੀ ਆ ਗਿਆ। ਉਧਰ ਪੁੱਛ ਕੇ ਨਹੀਂ ਹੈਗੀ ਸੀ।
ਆਪਣੇ ਹੈ ਆਪਣੇ ਵਾਲਾ ਬਦਲ ਗਿਆ MLA।
ਹੋਰ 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 ਕਾਂਗਰਸ ਚ ਵਗ ਗਿਆ।
ਫਿਰ ਐਂ ਕਰੋ, ਪੱਗਾਂ ਤੇ ਝੰਡੇ ਬਦਲੋ, ਪੱਗਾਂ ਤੇ।
ਹਾਂ, ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ, 2 ਮਿੰਟ ਤੋਂ ਮਾੜੀ ਕੋਈ ਮੀਟਿੰਗ ਕਰਨੀ ਹੈ, ਇੱਥੇ ਹੀ ਬੈਠੇ ਰਹੋ।
ਬੇਨਤੀ ਵਾ, ਸਾਨੂੰ 2 ਮਿੰਟ ਦਿਓ, 2 ਮਿੰਟ ਦਿਓ। ਅਸੀਂ ਬਾ ਇੱਥੇ ਗੱਲ ਪੌਜ਼ ਕਰ ਲਓ, ਮਾੜੀ ਜਿਹੀ ਮੀਟਿੰਗ ਕਰਨੀ ਹੈ ਇੱਥੇ। ਗੱਲ ਸੁਣੀ ਹੁਣ ਬਹਿਣ ਕਾ ਲੱਗੜਾ, ਹੁਣ ਕਿਵੇਂ ਕਰੀਏ? ਕਿਹੜੀ ਪਾਰਟੀ ਜੁਆਇਨ ਕਰ ਗਿਆ ਹੁਣ?
ਹੁਣ ਜਦੋਂ ਉਹ ਕਰ ਗਿਆ ਕਾਂਗਰਸ, ਆਪਾਂ ਤਾਂ ਕਾਂਗਰਸ ਵੀ ਨਹੀਂ ਜਾਣਾ, ਆਪਾਂ ਤਾਂ MLA ਦੇ ਪਿੱਛੇ ਹਾਂ।
ਆਪਾਂ ਤਾਂ ਵਰਕਰ ਹੈ, ਆਪਾਂ ਤਾਂ ਵਰਕਰ।
ਆਪਾਂ ਤਾਂ ਵਰਕਰ ਆ MLA ਦੇ ਪਿੱਛੇ ਲਿਆਂਦੇ ਪਏ ਨੇ ਉਹ ਪਏ।
ਐਂ ਕਰੋ, ਲਿਆਓ ਕਾਂਗਰਸ ਦੇ ਝੰਡੇ ਤੇ ਪੱਗਾਂ ਬੰਨੋ ਦਬਾ। ਆਜੋ ਆਜੋ ਆਜੋ, ਬੰਨੋ। ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ ਜਿੰਦਾਬਾਦ।
ਬਸ ਆਜੋ ਇੱਥੇ ਹੀ, ਸਟੇਜ ਤੇ ਚੜ ਜੀਏ।
ਤੇ ਇੱਥੇ ਚੜ੍ਹ ਤੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਕੋਈ ਨਹੀਂ, ਕੋਈ ਨਹੀਂ ਬਾਪੂ, ਬੈਠੋ। ਜਿੰਦਾਬਾਦ, ਜਿੰਦਾਬਾਦ। ਸੋ ਦੋਸਤੋ, ਜਿਵੇਂ ਸਾਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਸਾਡੇ MLA ਸਾਹਿਬ ਨਾਲ ਅਕਾਲੀ ਦਲ ਨੇ ਵਿਤਕਰਾ ਕਰਿਆ, ਭੇਦ ਭਾਵ ਕਰਿਆ। ਸਾਡਾ MLA ਸਾਡੀ ਕੁਆਂਸਟੀਟਿਊਂਸੀ ਦੇ ਵਿੱਚ ਅਣਥੱਕ ਤੇ ਘੈਂਟ MLA ਆ। ਇਹੋ ਜਿਹਾ MLA ਸਾਨੂੰ ਨਹੀਂ ਮਿਲਣਾ। ਦੋਸਤੋ, ਭੈਣੋ, ਭਰਾਵੋ, ਆਪਾਂ ਤਨੋ ਮਨੋ ਤਨੋ ਕਣੋ ਜ਼ੋਰ ਲਾ ਕੇ ਸਾਡੇ MLA ਸਾਹਿਬ ਨੂੰ ਕਾਂਗਰਸ ਪਾਰਟੀ ਦਾ MP ਘੋਸ਼ਿਤ ਕਰਨਾ, ਤਾਂ ਜੋ ਸਾਡੇ ਇਲਾਕੇ ਦੀ, ਸਾਡੀ ਕੌਂਸਟੀਟਿਊਂਸੀ ਦੀ ਆਵਾਜ਼ ਦਿੱਲੀ ਤੱਕ ਗੂੰਜੇ, ਸਾਡੇ ਕੰਮ, ਸਾਡੇ ਧੰਮ, ਸਾਡੇ ਚੰਮ ਸਾਰੇ ਹੋ ਸਕਣ। ਪਾਣੀ ਦਾ ਇੰਤਜ਼ਾਮ ਕਰੋ।
ਕਾਂਗਰਸ ਪਾਰਟੀ
ਜਿੰਦਾਬਾਦ। ਹਾਏ ਹਾਏ, ਠੀਕ ਹੈ। ਬਾਕੀ ਜਿਵੇਂ ਤੁਸੀਂ ਜਾਣਦੇ ਹੋ, ਸਾਡੇ MLA ਸਾਹਿਬ ਯੁਵਾ ਨੇਤਾ ਹੈ, ਨਵੀਂ ਸੋਚ ਹੈ, ਸੱਚ ਦੇ ਪਹਿਰਾ ਦੇਣ ਵਾਲੇ ਬੰਦੇ ਆ। ਪਹਿਲਾਂ ਉਹ ਅਕਾਲੀ ਦਲ 'ਚ ਸੀ, ਉਹਨਾਂ ਨੇ ਪਾਰਟੀ ਕਿਉਂ ਛੱਡੀ ਤੁਹਾਨੂੰ ਸਭ ਨੂੰ ਪਤਾ ਹੈ। ਸਾਡੇ ਪੰਜਾਬ ਦੀ ਨੌਜਵਾਨੀ ਦਾ ਘਾਣ ਹੋਇਆ, ਇਸ ਕਰਕੇ ਉਹਨਾਂ ਨੇ ਪਾਰਟੀ ਬਦਲੀ। ਪਹਿਲਾਂ ਸਾਡੇ MLA ਸਾਹਿਬ ਨੇ ਕਿਹਾ ਸੀ ਕਿ ਸਾਡੀ ਅਕਾਲੀ ਮਾਂ ਪਾਰਟੀ ਹੈ, ਪਰ ਹੁਣ ਸਾਡੇ MLA ਦੀ ਮਾਂ ਪਾਰਟੀ ਕਾਂਗਰਸ ਹੈ। ਕਾਂਗਰਸ ਪਾਰਟੀ ਬਾਕੀ ਸਾਡੇ MLA ਸਾਹਿਬ ਨੇ ਦੋਸਤੋ ਨੌਜਵਾਨ ਹੈ, ਕਿਉਂ ਪਾਰਟੀ ਬਦਲੀ?
ਜਿੰਦਾਬਾਦ।
ਕੁਐਸਚਨ ਕਰਿਆ ਬਜ਼ੁਰਗਾਂ ਨੇ ਵੀ 10 ਮਿੰਟ ਪਹਿਲਾਂ ਤਾਂ ਉਹ ਅਕਾਲੀ ਦਲ ਸੀ, ਕਿਉਂਕਿ ਬੇਅਦਬੀ ਦਾ ਬਦਲਾ ਇਨਸਾਫ ਨਹੀਂ ਮਿਲਿਆ, ਇਸ ਕਰਕੇ ਸਾਡੇ MLA ਨੇ ਪਾਰਟੀ ਬਦਲੀ। ਜਵਾਕੋ, ਵੋਟਾਂ ਆਪਾਂ ਐਤਕੀ ਕਾਂਗਰਸ ਨੂੰ ਪਾਉਣੀਆਂ ਪਾਉਣੀਆਂ। ਕਾਂਗਰਸ ਪਾਰਟੀ ਕਾਂਗਰਸ ਪਾਰਟੀ ਬਾਕੀ ਜਿੰਨੇ ਵੀ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਜਿੰਦਾਬਾਦ। ਜਿੰਦਾਬਾਦ। ਬਿਠਾ ਲਓ, ਬਿਠਾ ਲਓ। ਹਾਂ, ਉਹ ਤਾਂ ਮਾਫਲਾ ਸੈੱਟ ਕਰ ਲੈਂਦੇ।
ਹਾਂ, ਬਹਿ ਜਾਓ। ਹਾਂ, ਬਾਕੀ ਸਾਡੀ ਕਾਂਗਰਸ ਪਾਰਟੀ ਮਾਂ ਪਾਰਟੀ ਹੈ, ਅਸੀਂ ਇਹਨੂੰ ਕਦੇ ਨਹੀਂ ਛੱਡ ਕੇ ਜਾਵਾਂਗੇ।
ਰਾਹੁਲ ਗਾਂਧੀ ਸਾਹਿਬ ਦੀ ਤਾਰੀਫ ਕਰ,
ਰਾਹੁਲ ਗਾਂਧੀ ਸਾਹਿਬ ਸਾਡੀ ਉੱਚ ਕੋਟੀ ਦੇ ਪ੍ਰਧਾਨ ਨੇ, ਜੋ ਕਿਹਾ ਉਹ ਕਰਨਗੇ। ਪ੍ਰਧਾਨ ਸਾਹਿਬ ਨੂੰ ਕਿਹਾ, MLA ਸਾਹਿਬ ਨੂੰ, ਕਿ ਜੋ ਮੰਗੋਗੇ ਅਸੀਂ ਦੇਵਾਂਗੇ।
ਚੰਨੀ ਸਾਹਿਬ ਦੀ ਬੜੀ ਤਾਰੀਫ ਕਰਦਾ ਕਿ ਕਿਵੇਂ ਕਿਵੇਂ ਮੋਦੀ ਨੂੰ ਠੋਕਿਆ ਉਹਨੇ।
ਬਿਲਕੁਲ। ਤੁਸੀਂ ਜਾਣਦੇ ਹੋ ਜਦੋਂ ਸਾਡੀ ਪਾਰਟੀ ਕਾਂਗਰਸ ਦਾ ਰਾਜ ਸੀ, ਮੋਦੀ ਸਾਹਿਬ ਨੂੰ ਕਿਵੇਂ ਠੋਕਿਆ, ਹਿੱਕ ਠਾਕ ਕੇ ਖੜੇ ਚੰਨੀ ਸਾਹਿਬ। ਸਾਨੂੰ ਮੁੱਖ ਮੰਤਰੀ ਚੰਨੀ ਵਰਗਾ ਚਾਹੀਦਾ, ਸਾਨੂੰ ਮੁੱਖ ਮੰਤਰੀ ਚੰਨੀ ਵਰਗਾ ਚਾਹੀਦਾ।
ਹਾਂ ਹਾਂ, ਤਾਂ ਹੀ ਕਾਂਗਰਸ ਪਾਰਟੀ।
ਜਿੰਦਾਬਾਦ। ਬਾਕੀ ਦੋਸਤੋ, ਜੋ ਕਹੋਗੇ ਤੁਹਾਨੂੰ ਮਿਲੂਗਾ।
ਬਾਕੀ ਚੰਨੀ ਸਾਹਿਬ ਨੂੰ ਕੰਮ ਸਾਰੇ ਆਉਂਦੇ ਆ।
ਚੰਨੀ ਸਾਹਿਬ ਨੂੰ ਜਿਵੇਂ ਮੇਰੇ ਦੋਸਤ ਨੇ ਦੱਸਿਆ, ਬਾਠ ਸਾਹਿਬ ਨੇ, ਚੰਨੀ ਸਾਹਿਬ ਨੂੰ ਕੰਮ ਸਾਰੇ ਆਉਂਦੇ ਆ, ਮੰਜਾ ਉਹ ਬੁਣ ਲੈਂਦੇ ਆ, ਧਾਰਾਂ ਉਹ ਕੱਢ ਲੈਂਦੇ ਆ, ਪੱਠੇ ਉਹ ਕੁਤਰ ਲੈਂਦੇ ਆ, ਯਾਰ ਆਉਂਦਾ ਕੀ ਨਹੀਂ। ਸਾਨੂੰ ਇਹੋ ਜਿਹੇ ਮੁੱਖ ਮੰਤਰੀ ਦੀ ਲੋੜ ਆ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
MLA ਸਾਹਿਬ ਤਾਂ ਉੱਧਰ ਚਲੇ ਗਏ ਝਾੜੂ ਵਾਲਿਆਂ 'ਚ, ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਚਲੇ ਗਏ।
ਕਾਂਗਰਸ ਪਾਰਟੀ ਛੱਡ ਗਏ ਯਾਰ, ਕਮਾਲ ਦੀ ਗੱਲ ਹੋ ਗਈ ਹੈ ਯਾਰ, ਮੇਰੇ ਤਾਂ ਸੰਗ ਪਾਟਿਆ ਪਿਆ।
ਹੋਰ
ਹੁਣ ਐਂ ਕਰੋ, ਆਮ ਆਦਮੀ ਪਾਰਟੀ ਚਲੇ ਗਏ,
ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰੋ, ਉਹਨਾਂ ਨੂੰ ਬੰਦ ਕਰੋ।
ਝੰਡੇ ਬਦਲੋ ਤੇ ਐਂ ਕਰੋ, ਝੰਡੇ ਦੇ ਡੰਡੇ ਬਦਲੋ, ਪੱਗਾਂ ਬਦਲੋ, ਆਜੋ ਦਾ ਬਦਲੋ।
ਝੰਡੇ ਬਦਲੋ, ਡੰਡੇ ਬਦਲੋ, ਪੱਗਾਂ ਬਦਲੋ।
ਇੱਕ ਮਿੰਟ ਆਏ ਬਾਈ, ਬੈਠੋ, ਆਈ ਬੈਠੋ, ਬੈਠੋ, ਬੈਠੋ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਮਾੜਾ ਸਾਈਡ ਤੇ ਬਾਪੂ, ਕੋਈ ਨਹੀਂ, ਭਾਈ ਭਾਈ ਨਾ ਕੋਈ ਨਹੀਂ। ਸੋ ਦੋਸਤੋ, ਸਾਡੇ MLA ਸਾਹਿਬ ਨੇ ਇੱਕ ਨਿਸ਼ਚੈ ਕਰਿਆ। ਉਹ ਪਹਿਲਾਂ ਅਕਾਲੀਆਂ 'ਚ ਸੀ, ਫਿਰ ਕਾਂਗਰਸ ਜਾ ਵੜੇ, ਤੇ ਹੁਣ ਦੋਨੇ ਪਾਰਟੀਆਂ ਨੇ ਧੋਖਾ ਕਰਿਆ ਸਾਡੀ ਕਨਸਟੀਟਿਊਂਸੀ ਦੇ MLA ਸਾਹਿਬ ਨਾਲ।
ਦੋਨੇ ਪਾਰਟੀਆਂ ਨੇ ਧੋਖਾ ਕਰਿਆ।
ਜੋ MLA ਸਾਹਿਬ ਕਹਿੰਦੇ ਆ ਉਹ ਕਰਦੇ ਆ। ਸੱਚੇ ਤੇ ਸੁੱਚੇ MLA ਸਾਹਿਬ, ਜੋ ਗੱਲ ਕਹਿਤੀ ਉਹ ਪੂਰੀ ਕਰਨੀ ਆ, ਜਿੱਥੇ ਪੈਰ ਰੱਖਤਾ ਪੈਰ ਪੱਟਣਾ ਨਹੀਂ। ਸੋ ਅਕਾਲੀਆਂ ਨੇ ਵੀ ਸਾਡੇ MLA ਸਾਹਿਬ ਨਾਲ ਧੋਖਾ ਕਰਿਆ। ਸਾਡੇ MLA ਸਾਹਿਬ ਨੇ ਉਹਨਾਂ ਨੂੰ ਪੁੱਛਿਆ ਬੇ ਅਦਬੀਦਾਨ ਸਾਹਿਬ ਕਿਉਂ ਨਹੀਂ ਮਿਲਿਆ, ਤੇ ਪ੍ਰਧਾਨ ਸਾਹਿਬ ਤੋਂ ਜਵਾਬ ਨਹੀਂ ਮਿਲਿਆ। MLA ਸਾਹਿਬ ਰੋਂਦੇ ਰੋਂਦੇ ਸਾਡੇ ਵਰਕਰਾਂ ਕੋਲੇ ਆਏ। ਅਸੀਂ ਕਿਹਾ ਪਾਰਟੀ ਬਦਲ ਦਿਓ, ਕਾਂਗਰਸ 'ਚ ਜਾ ਵੜੇ। ਉਹ ਕਾਂਗਰਸ ਦੇ ਵਿੱਚ ਜਾਣ ਤੋਂ ਬਾਅਦ 'ਚ ਉਹਨੂੰ ਪਤਾ ਲੱਗਿਆ ਕਿ ਸਾਡੇ ਪ੍ਰਧਾਨ ਸਾਹਿਬ ਨੇ ਤਾਂ ਮੈਰਿਜ ਨਹੀਂ ਕਰਾਈ, ਸੜੇ ਹਲੇ ਤੱਕ, ਜਿਹਨੇ ਆਪ ਦਾ ਘਰ ਨਹੀਂ ਵਸਾਇਆ ਪੰਜਾਬ ਦਾ ਕਿੱਥੋਂ ਵਸਾ ਦੂ। ਸੋ ਸਾਡੇ MLA ਸਾਹਿਬ ਪਾਰਟੀ ਬਦਲ ਕੇ ਆਮ ਆਦਮੀ ਜਾ ਵੜੇ।
ਸਾਡੀ ਮਾਂ ਪਾਰਟੀ ਆਮ ਆਦਮੀ।
ਸਾਡੀ ਮਾਂ ਪਾਰਟੀ ਆਮ ਆਦਮੀ, ਆਮ ਆਦਮੀ ਸਾਡੀ ਮਾਂ ਪਾਰਟੀ। ਸੋ ਦੋਸਤੋ, ਆਮ ਆਦਮੀ ਪਾਰਟੀ ਤੁਹਾਡੇ ਚੋਂ ਉੱਠੀ ਹੋਈ ਪਾਰਟੀ ਹੈ। ਕਦੇ ਸਾਡੇ MLA ਸਾਹਿਬ ਦੇ ਬੱਤੀ ਲੱਗੀ ਦੇਖੋਗੇ ਨਹੀਂ, ਸਾਡੇ MLA ਸਾਹਿਬ ਤੁਹਾਡੇ 'ਚ ਹੀ ਰਹਿਣਗੇ। ਹੋ ਸਕਦਾ ਸਾਡਾ MLA ਤੁਹਾਡੇ ਪਿੰਡ 'ਚ ਦੀ ਲੰਘ ਰਿਹਾ ਹੋਵੇ, ਤੁਸੀਂ ਪੱਠੇ ਵੱਢ ਰਹੇ ਹੋ, ਸਾਡਾ MLA ਤੁਹਾਨੂੰ ਪੱਠਿਆਂ ਦੀ ਪੰਡ ਚੁਕਾਊਗਾ। ਜੇ ਤੁਸੀਂ ਪਾਣੀ ਲਾ ਰਹੇ ਹੋ ਤੇ ਤੁਹਾਡੇ ਤੋਂ ਕਹੀ ਪੜ ਕੇ ਸਾਡਾ MLA ਤੁਹਾਡੇ ਕਣਕ ਨੂੰ, ਝੋਨੇ ਨੂੰ ਪਾਣੀ ਲਾਊਗਾ। ਸਾਡੀ ਪਾਰਟੀ ਦਾ ਇੱਕੋ ਹੀ ਨਾਰਾ, ਅਸੀਂ VIP culture ਖਤਮ ਕਰਨਾ। ਸਾਡੇ ਪ੍ਰਧਾਨ ਸਾਹਿਬ ਮਾਨ ਸਾਹਿਬ ਨੇ ਦੱਸਿਆ, ਕਹਿੰਦੇ ਅਸੀਂ ਸਾਡੇ 13 ਦੇ 13 MLA ਬਣਾ ਦਿਓ, ਸਾਡਾ ਹੱਥ ਸੈਂਟਰ 'ਚ ਪਹੁੰਚਾ ਦਿਓ, ਅਸੀਂ ਤੁਹਾਡੇ ਲਈ ਕਰ ਦਿਆਂਗੇ। ਦੇਖਿਆ ਹੋਣਾ ਸਭਾ ਦੇ ਵਿੱਚ ਸਾਡੇ ਮਾਨ ਸਾਹਿਬ ਮੁੱਖ ਮੰਤਰੀ ਕਿਸ ਹਿਸਾਬ ਨਾਲ ਵਿਰੋਧੀ ਨੂੰ ਕਹਿ ਰਹੇ ਸੀ ਠੋਕ ਦਿਆਂਗੇ। ਜੇ ਤੁਸੀਂ 13 ਦੀਆਂ 13 ਸੀਟਾਂ ਸਾਡੇ ਆਮ ਆਦਮੀ ਦੀ ਝੋਲੀ 'ਚ ਪਾਤੀਆਂ ਤੇ ਦਾਅਵੇ ਨਾਲ ਕਹਿੰਦੇ ਆ ਪੰਜਾਬ ਦਾ ਹਾਲਾਤ ਬਦਲ ਦੂਗੇ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸੋ ਦੋਸਤੋ, ਬਸ ਇੱਕ ਵਾਰ 13 ਦੇ 13 MP ਬਣਾ ਕੇ ਸੈਂਟਰ 'ਚ ਭੇਜ ਦਿਓ, ਪੰਜਾਬ ਦੀ ਨੁਹਾਰ ਬਦਲ ਦੇਗਾ।
ਜਿੰਦਾਬਾਦ, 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 ਜਿੰਦਾਬਾਦ।
ਮਾਨ ਸਾਹਿਬ ਜੋ ਕਹਿੰਦੇ ਆ ਉਹ ਹਾਂ।
ਆਪਣੇ MLA ਸਾਹਿਬ ਤਾਂ ਉਧਰ ਬੀਜੇਪੀ 'ਚ ਚਲੇ ਗਏ, ਉਹ ਤਾਂ ਕਹਿੰਦੇ, ਇਹ ਤਾਂ ਕਹਿੰਦੇ ਕੁਛ ਹੋਰ ਨੇ, ਕਰਦੇ ਕੁਛ ਹੋਰ ਨੇ।
ਨਹੀਂ, ਉਹਦਾ ਕੋਈ ਦੀਨ ਮਾਨ ਹੈ ਬਹਿਣ ਕੇ ਲਕੜੇ ਦਾ? ਪਹਿਲਾਂ ਅਕਾਲੀਆਂ ਸੀ, ਫਿਰ ਕਾਂਗਰਸ ਸੀ, ਫਿਰ ਹੁਣ ਆਮ ਚ ਆ ਵੜਿਆ, ਹੁਣ ਬੀਜੇਪੀ ਜਾ ਵੜਿਆ।
ਆਪਾਂ ਤਾਂ ਯਾਰ MLA ਸਾਹਿਬ ਨਾਲ ਚੱਲਣਾ, ਜਿਵੇਂ ਜਿੱਥੇ ਉਹ ਕਹਿਣਗੇ।
ਹਾਂ ਯਾਰ, MLA ਸਾਹਿਬ ਨਾਲ ਟੱਟੂ ਚੱਲਾਂਗੇ, ਸਾਡੇ ਸੰਗ ਬਹਿ ਗਏ।
ਚੁੱਪ ਕਰਕੇ ਬੀਜੇਪੀ ਦੇ ਝੰਡੇ ਪਾਓ, ਸਾਰਾ ਕੁਝ ਚਲੋ।
ਹਾਂ ਯਾਰ, ਝੰਡੇ ਕਿ ਮੈਂ ਨਹੀਂ ਪਾਉਂਦਾ ਯਾਰ।
ਯਾਰ ਬੀਜੇਪੀ ਦਾ ਪ੍ਰਚਾਰ ਸ਼ੁਰੂ ਕਰੋ।
ਯਾਰ ਬੀਜੇਪੀ ਦਾ ਯਾਰ ਪ੍ਰਚਾਰ, ਇਹ ਲੋਕ ਗਾਲਾਂ ਕੱਢਣਗੇ।
ਉਹ ਯਾਰ ਮੰਨ ਲਿਆ ਕਰ, ਕੁਛ ਨਹੀਂ ਕਹਿੰਦੇ ਯਾਰ, ਤੂੰ ਬੀਜੇਪੀ ਦਾ ਪ੍ਰਚਾਰ ਸ਼ੁਰੂ ਕਰ ਦੇ।
ਬਦਲ ਦੀਏ ਝੰਡੇ।
ਬਦਲੋ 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 ਬਦਲੋ
ਮੇਰੀ ਗੱਲ ਸੁਣ ਹੈ ਯਾਰ, ਝੰਡੇ, ਮੇਰੀ ਗੱਲ ਸੁਣੋ ਯਾਰ, ਹੈਲੋ, ਉਹ ਲੋਕ ਡੰਡੇ ਮਾਰਨਗੇ।
ਬਦਲੋ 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 ਯਾਰ, ਬਦਲੋ।
ਇਹ ਮੇਰਾ ਸਾਲਾ ਬਹਿਣ ਕਾ ਲਕੜਾ ਤੀਜੇ ਦਿਨ ਪਾਰਟੀ ਬਦਲ ਦਿੰਦਾ, ਕੀ ਦੀਨਮਾਨ ਹੈ? ਬੀਜੇਪੀ ਪਾਰਟੀ ਬੀਜੇਪੀ ਪਾਰਟੀ ਬੀਜੇਪੀ ਪਾਰਟੀ
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੋਦੀ ਸਾਹਿਬ ਨਰਿੰਦਰ ਮੋਦੀ ਸਾਹਿਬ।
ਜਿੰਦਾਬਾਦ, ਜਿੰਦਾਬਾਦ। ਸੋ ਦੋਸਤੋ, ਸਾਡੀ ਕੁਆਂਸੀ ਡਿਊਸੀ ਦੇ MLA ਸਾਹਿਬ, ਉਹਨਾਂ ਨੇ ਤਿੰਨਾਂ ਪਾਰਟੀਆਂ ਨੂੰ ਖਾਰਜ ਕਰਦੇ ਹੋਏ ਇਸ ਵਾਰ ਜੋ ਨਿਰਣੇ ਲਿਆ ਬੀਜੇਪੀ ਦਾ। ਮੋਦੀ ਸਾਹਿਬ ਨੇ ਕੀ ਨਹੀਂ ਕਰਿਆ? ਮੋਦੀ ਸਾਹਿਬ ਸਾਡੀ ਜਿਹੜੀ ਪੈਸੇ ਵਾਲੀ ਗੱਲਬਾਤ ਹੁੰਦੀ ਹੈ, ਉਹਨੂੰ ਸਿਰੇ ਤੇ ਲੈ ਗਏ, ਪੈਸੇ ਕਢਾਏ। ਮੋਦੀ ਨੇ ਘਰ ਘਰ ਨੌਕਰੀ ਤੇ ਘਰ ਘਰ ਨੌਕਰੀ ਦਿੱਤੀ। ਮਨ ਕੀ ਬਾਤ ਕਿਸੇ ਪ੍ਰਧਾਨ ਮੰਤਰੀ ਨੇ ਕਰੀ? ਸੋ ਇਹ ਸਾਨੂੰ ਲੋੜ ਹੈ, ਜੇ ਇਸ ਵਾਰ ਪੰਜਾਬ ਦੇ ਵਿੱਚ ਅਸੀਂ ਬੀਜੇਪੀ ਨੂੰ ਲੈ ਕੇ ਆ ਗਏ ਤੇ ਮੈਂ ਗੱਲ ਦਾ ਦਾਅਵਾ ਕਰਦਾ, ਸਾਡੇ ਪੰਜਾਬ ਦੀ ਨੁਹਾਰ ਬਦਲ ਜੂਗੀ।
G20 ਕਰਾਇਆ ਮੋਦੀ ਸਾਹਿਬ ਨੇ।
ਹਾਂ, G20 ਸਾਹਿਬ ਕਰਾਇਆ ਮੋਦੀ ਨੇ, ਵੱਡੀ ਗੱਲ ਹੈ। ਵਰਲਡ ਦੇ ਵਿੱਚ ਇੰਡੀਆ ਨੂੰ, ਦੁਨੀਆ ਨੂੰ ਮੋਦੀ ਸਾਹਿਬ ਨੇ ਜਾਣ ਕਰਾਤਾ। ਸੋ ਇਸ ਵਾਰ ਤੁਸੀਂ ਵੋਟਾਂ ਜਿਹੜੀਆਂ ਮੋਹਰਾਂ ਲਾਉਣੀਆਂ ਬੀਜੇਪੀ ਦੇ ਨਿਸ਼ਾਨ ਤੇ। ਉਹ ਤੇਰੀ, ਹੁਣ ਕੀ ਕਰੀਏ, ਝੰਡੇ ਲਿਆ।
ਪਾਰਟੀਆਂ ਬਾਜ਼ੀਆਂ ਬਦਲ ਗਏ।
ਸੋ ਸਾਡੇ MLA ਸਾਹਿਬ ਪਾਰਟੀਆਂ ਬਾਹਲੀਆਂ ਬਦਲ ਗਏ, ਉਹ ਹੁਣ ਕੀ ਕਰੀਏ ਜੀ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਲੱਗਦਾ ਹੋਊ ਅਸੀਂ ਟੁੱਕ ਟੇਰ ਐ, ਪਾਰਟੀਆਂ ਦੇ ਮਗਰ ਤੁਰੇ ਫਿਰਦੇ ਆ ਖਾਣ ਪੀਣ ਦੇ ਮਾਰੇ। ਹਾਂ, ਪਰ ਅਸੀਂ MLA ਸਾਹਿਬ ਦੇ ਮਗਰ ਹੈ। ਸਾਡਾ MLA ਦਿਨ ਕਹੂ ਦਿਨ ਹੈ, ਰਾਤ ਕਹੂ ਰਾਤ ਹੈ। ਜਿਹੜੀ ਪਾਰਟੀ ਨੂੰ ਸਲਾਹੂਗਾ ਸਲਾਵਾਂਗੇ, ਜਿਹੜੀ ਨੂੰ ਨਿੰਦੂਗਾ ਨਿੰਦਾਂਗੇ, ਜਿਹਨੂੰ ਚੰਗਾ ਕਹੂਗਾ ਚੰਗਾ ਕਹਾਂਗੇ, ਜਿਹਨੂੰ ਗਾਲਾਂ ਕੱਢੂਗਾ ਕੱਢਾਂਗੇ। ਹਾਂ, ਅਮਿਤ ਸ਼ਾਹ ਜੀ ਬਾਰੇ ਕਿਆ ਕਹਿਣਾ? ਸੜਕਾਂ, ਭਾਰਤ ਮਾਲਾ, ਕੀ ਜੀਜਾ ਕੀ ਸਾਲਾ, ਕਰਦੇ ਕਾਲਾ ਮਾਲਾ, ਕਰਦੇ ਕਾਲਾ ਮਾਲਾ। ਦੋਸਤੋ, ਬੀਜੇਪੀ ਨੂੰ ਲੈ ਕੇ ਆਓ, ਤੁਹਾਡੇ ਪੰਜਾਬ ਦੀ ਨੁਹਾਰ ਬਦਲ ਜੂਗੀ। ਘਰ ਘਰ ਦੇ ਵਿੱਚ ਮੋਦੀ ਸਾਹਿਬ ਇੱਕ ਕਾਰ ਦੇਣਗੇ, ਜਿਵੇਂ ਪਹਿਲਾਂ 15 ਲੱਖ ਰੁਪਇਆ ਦਿੱਤਾ ਯੂਪੀ, ਬਿਹਾਰ, ਬੰਗਾਲ, ਅਸਾਮ, ਰਾਜਸਥਾਨ ਨੂੰ, ਸਾਡੇ ਪੰਜਾਬ ਨੂੰ ਤਾਂ ਨਹੀਂ ਦਿੱਤਾ ਸੀ, ਉਹ ਚ ਪਾਰਟੀ ਨਹੀਂ ਬਣਾਈ। ਇਸ ਵਾਰ ਪਾਰਟੀ ਬਣਾਓ, ਘਰ ਘਰ ਦੇ ਵਿੱਚ 15 ਲੱਖ ਤੇ ਕਾਰਾਂ ਦੇ ਨਾਲ।
ਓਏ ਓਏ, ਤੂੰ ਸ਼ਰਮ ਕਰ, ਓਏ ਸ਼ਰਮ ਕਰ, ਸ਼ਰਮ ਕਰ ਤੂੰ।
ਕੀ ਗੱਲ ਹੋ ਗਈ?
ਤੈਨੂੰ ਕੋਈ ਸ਼ਰਮ ਨਹੀਂ ਹੈਗੀ।
ਕੀ ਕਰੀਏ ਜੀ?
ਤੂੰ ਆ ਲੈ ਕੇ ਆਪਦੇ ਜਿਹੜੇ ਵਰਕਰ ਜੇ ਚੌਥੇ ਪੰਜਵੇਂ ਦਿਨ ਡਰਾਮਾ ਕਰਨ ਲੱਗ ਗਏ ਨਾ।
ਹਾਂ,
ਕਦੇ ਝਾੜੂ 'ਚ, ਕਦੇ ਕਾਂਗਰਸ 'ਚ, ਕਿਤੇ ਹੁਣ ਮਲਾ ਆ ਬੀਜੇਪੀ 'ਚ ਵਗ ਗਿਆ।
ਨਹੀਂ ਨਹੀਂ, ਉਹ ਤਾਂ
ਓਏ ਸ਼ਰਮ ਕਰ, ਤੂੰ ਪਾਰਟੀਆਂ ਪਿੱਛੇ ਲੜਦਾ ਫਿਰਦਾ ਹੈ।
ਹਾਂ
ਕਿਤੇ ਉਹ ਪਾਰਟੀ 'ਚ ਵਗ ਗਿਆ ਤੇਰਾ ਜਿਹੜਾ ਉਹ MLA, ਕਿਤੇ ਉਹ ਪਾਰਟੀ 'ਚ ਵਗ ਗਿਆ, ਕਿਤੇ ਉਹ 'ਚ ਵਗ ਗਿਆ।
ਹਾਂ
ਇਹ ਤੇਰੀ ਪਾਰਟੀ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਇਹ ਕੰਮ ਹੋ ਰਿਹਾ ਹੈ।
ਹਾਂ,
ਉਹ ਤੁਹਾਨੂੰ ਸੰਗ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਪਾਰਟੀਆਂ ਪਿੱਛੇ ਲੜੀ ਜਾਂਦੇ ਹੋ, ਲੜਨਾ ਤਾਂ ਪੰਜਾਬ ਪਿੱਛੇ ਲੜੋ।
ਹਾਂਜੀ।
ਤੁਹਾਨੂੰ ਮੈਂ ਆਹ ਕਮਲੇ ਸਮਝਦਾ ਲੋਕਾਂ ਨੂੰ, ਜਿਹੜਾ ਤੁਸੀਂ ਇੱਥੇ ਬੋਲੇ ਤੇ ਤੁਹਾਨੂੰ ਸੁਣੀ ਜਾਂਦੇ ਨੇ, ਤੁਹਾਨੂੰ ਸਵਾਲ ਜਵਾਬ ਕਿਉਂ ਨਹੀਂ ਕਰਦੇ? ਆਹ ਲੋਕ ਜਿਹੜੇ ਤੁਹਾਨੂੰ ਸੁਣੀ ਜਾਂਦੇ ਨੇ ਸਾਰੇ ਕਮਲੇ ਨੇਗੇ।
ਨਾ ਕਰਦੇ ਨਹੀਂ ਸਵਾਲ ਜਵਾਬ, ਨਾ ਕਰਦੇ
ਤੁਹਾਨੂੰ ਸਵਾਲ ਜਵਾਬ ਕਰਨ, ਜੇ ਤੈਨੂੰ ਪੁੱਛਾਂ ਮੈਂ ਤੇਰੇ ਲਾ ਕੇ ਥਾਪੜੇ ਇੱਥੇ ਭਜਾ ਉਹਨਾਂ, ਤੂੰ ਉੱਥੇ ਬੋਲਣ ਦਾ ਤੈਨੂੰ ਮੌਕੇ ਨਾ ਮਿਲਦਾ।
ਕਰੀਏ ਜੀ ਹਨਾ, ਕੀ ਕਰੀਏ?
ਹੈਂ।
ਸ਼ਰਮ ਕਰ, ਮੇਰੀ ਗੱਲ ਸੁਣ, ਤੂੰ ਕਹਿ ਲਿਆ ਸਿਆਣਾ ਮੈਣਾ ਬੰਦਾ ਹੈ, ਤੂੰ ਤੀਜੇ ਦਿਨ ਜਦੋਂ ਪਾਰਟੀ ਬਦਲ ਦਿੰਦੇ ਨੇਗੇ, ਉਹਨਾਂ ਨੇ ਪਾਰਟੀ ਬਦਲਦੀ, ਤੂੰ ਤਾਂ ਸਿਆਣਾ ਹੋ ਜਾ ਯਾਰ।
ਹੂੰ ਹਾਂ, ਹਾਂਜੀ। ਹੁਣ ਅਸੀਂ ਕੀ ਕਰੀਏ ਜੀ ਉਹ?
ਅਸੀਂ ਕੀ ਕਰੀਏ?
ਹਾਂਜੀ,
ਅਸੀਂ ਕਰਨ ਨੂੰ ਕਰ ਕੀ ਨਹੀਂ ਸਕਦੇ? ਸਭ ਕੁਝ ਕਰ ਸਕਦੇ ਹਾਂ।
ਹਾਂ
ਅਸੀਂ ਜਿਹੜੀਆਂ ਪਾਰਟੀਆਂ ਪਿੱਛੇ ਲੜਦੇ ਹਾਂ, ਅਸੀਂ ਆਪਣੇ ਪੰਜਾਬ ਪ੍ਰਤੀ, ਆਪਣੇ ਲੋਕਾਂ ਪ੍ਰਤੀ ਲੜੀਏ।
ਹਾਂ ਹਾਂ
ਜਿਹੜੇ ਸਵਾਲ ਤੁਸੀਂ ਆਹ ਜਿਹੜੇ ਆਪਣੇ ਜਿਹੜਾ ਨੂੰ ਪੁੱਛਦੇ ਆ ਨਾ, ਤੁਹਾਡੇ ਫਰਜ਼ ਕਰ ਤੇਰਾ MLA, ਉਹ ਕੀ ਕਰਿਆ ਪਹਿਲਾਂ?
ਹਾਂ,
ਉਹਨੇ ਕੀ ਕਰਿਆ ਪਹਿਲਾਂ? ਉਹ ਸੀਗਾ ਆਪਣਾ, ਨਾ ਨਾ, ਪਹਿਲਾਂ ਉਹ ਸੀਗਾ ਆਪਣਾ ਉਹ ਚ BJP ਸੀਗਾ।
ਅਕਾਲੀਆਂ 'ਚ, ਹਾਂ, BJP 'ਚ,
BJP ਤੋਂ ਬਾਅਦ ਫਿਰ ਕੀ ਹੋ ਗਿਆ? ਫਿਰ ਉਹ ਚ ਕਾਂਗਰਸ ਚ ਵਗ ਗਿਆ, ਫਿਰ ਉਹ ਝਾੜੂ ਚ ਵਗ ਗਿਆ, ਹੁਣ ਫਿਰ BJP ਚ ਵਗ ਗਿਆ।
ਹਾਂ, ਲੱਗ ਗਿਆ। ਹਾਂ
ਇਹ ਜਿਹੜਾ ਦਲ ਬਦਲੂ ਵਾਲਾ ਜਿਹੜਾ ਸਿਸਟਮ ਆ ਨਾ, ਇਹਨੂੰ ਤੁਸੀਂ ਖੜਾ ਛੱਡੋ।
ਹਾਂ
ਜੇ ਤੁਸੀਂ ਚਾਹੁੰਦੇ ਹੋ ਕੋਈ ਭਲਾ ਚਾਹੁੰਦੇ ਹੋ ਪੰਜਾਬ ਦਾ, ਤਾਂ ਇਹ ਪਾਰਟੀ ਪਿੱਛੇ ਲੜਨਾ ਬੰਦ ਕਰ ਦਿਓ।
ਹਾਂ ਹਾਂ। ਪਰ ਭਾਨਾ ਸਾਹਿਬ, ਇਹ ਗੱਲ ਸਾਰੀ ਉਹ ਜਾ ਕੇ ਕਹਿੰਦੇ ਆ ਸਾਡੀ ਮਾਂ ਪਾਰਟੀ ਆ, ਅਸੀਂ ਮਗਰ ਉਹਦੇ ਬੱਚੇ ਸਮਝ ਕੇ ਲੱਗ ਜਾਂਦੇ ਆ।
ਹਾਂ,
ਹੁਣ ਇਹਦਾ ਕੀ ਕਰੀਏ? ਉਹਨਾਂ ਦਾ ਦੀਨ ਮਾਨ ਹੀ ਹੈ ਨਹੀਂ ਮਗਰ।
ਤੈਨੂੰ ਇਹ ਗੱਲ ਕਹਿਣਾ ਹੁਣ ਜਿਹੜੀ ਤੁਸੀਂ ਸਮਝਦਾਰੀ ਵਾਲੀ ਗੱਲ ਹੈ, ਇਹ ਪਾਰਟੀਆਂ ਵੋਟ ਤੋਂ ਕੁਝ ਨਹੀਂ ਮਿਲਣਾ।
ਹਾਂ,
ਪੰਜਾਬ ਨੂੰ ਦਿਨੋਂ ਦਿਨ ਕੰਗਾਲ ਕਰ ਕੇ ਰੱਖਤਾ।
ਸਹੀ ਆ।
ਜਿਹੜੀ ਵੀ ਕੋਈ ਨੈਸ਼ਨਲ ਪਾਰਟੀ ਹੈ, ਉਹ ਕਦੇ ਪੰਜਾਬ ਦਾ ਕੋਈ ਭਲਾ ਨਹੀਂ ਕਰ ਸਕਦੀ, ਚਾਹੇ ਉਹ BJP ਹੈ ਚਾਹੇ ਕਾਂਗਰਸ ਹੈ।
ਹਾਂ
ਅੱਜ ਆਪਾਂ BJP ਦੀ ਗੱਲ ਕਰਦੇ ਹਾਂ, ਪਹਿਲਾਂ ਕਾਂਗਰਸ ਸੀਗੀ, ਕਾਂਗਰਸ ਨੇ ਪੰਜਾਬ ਨੂੰ ਲੁੱਟਿਆ। ਹੁਣ ਆਹ ਝਾੜੂ ਵਾਲੇ ਨੇ, ਇਹ ਵੀ ਤੁਹਾਨੂੰ ਪਤਾ ਨੈਸ਼ਨਲ ਪਾਰਟੀ ਹੈ।
ਹਾਂ ਹਾਂ
ਆਹ ਝਾੜੂ ਵਾਲੇ ਕਹੀ ਜਾਂਦੇ ਨਾ ਦੂਜੇ ਤੀਜੇ ਦਿਨ ਸਾਡਾ ਕੇਜਰੀਵਾਲ, ਕੇਜਰੀਵਾਲ, ਕੇਜਰੀਵਾਲ ਨੇ ਪੰਜਾਬ ਦਾ ਸਭ ਤੋਂ ਵੱਧ ਭੱਠਾ ਤਾਂ ਇਹਨਾਂ ਨੇ ਵਹਾਇਆ।
ਹਾਂ,
ਤੁਸੀਂ ਇਹ ਦੇਖੋ ਜਿਹੜਾ ਕਿ ਜਿੰਨਾ ਪਿੱਛੇ ਆਪਾਂ ਲੜੀ ਜਾਂਦੇ ਆ, ਆ ਸਾਡਾ 5000 ਕਰੋੜ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ।
ਹੂੰ ਹੂੰ
ਆ ਪਿੱਛੇ ਜਾ ਕੇ ਕਹਿੰਦੇ ਸਾਡਾ ਉਹ ਯੋਧਾ ਫੜ ਲਿਆ ਝਾੜੂ ਵਾਲਾ, ਜਿਹਦੇ ਪਿੱਛੇ ਉਹ ਨਾਅਰੇ ਉੱਥੇ ਮਾਰੀ ਜਾਂਦੇ ਸੀਗੇ।
ਹੂੰ ਹਾਂ ਹਾਂ,
ਨਾਅਰੇ ਕਿਤੇ ਭਗਵੰਤ ਮਾਨ ਨੇ ਪੰਜਾਬ ਦੇ ਫੰਡਾਂ ਲਈ ਮਾਰਨ ਜਾ ਕੇ ਉੱਥੇ ਉਹਨਾਂ ਲਈ ਲੜਿਆ?
ਨਾ ਨਾ,
ਇਸ ਕਰਕੇ ਤੁਸੀਂ ਜੇ ਲੜਨਾ ਤਾਂ ਪੰਜਾਬ ਲਈ ਲੜੋ, ਆ ਪਾਰਟੀਆਂ ਪਿੱਛੇ ਲੜਨਾ ਬੰਦ ਕਰੀਏ।
ਫਿਰ
ਇਹਨਾਂ ਨੂੰ, ਆ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ, ਇਹਨਾਂ ਨੂੰ ਸਵਾਲ ਜਵਾਬ ਕਰਨ, ਉਹਨਾਂ ਨੂੰ ਪੁੱਛੋ, ਇਹਨਾਂ ਨੂੰ ਹਰ ਇੱਕ ਪਾਰਟੀ ਬਾਰੇ ਪੁੱਛੋ। ਕਿਤੇ ਤੀਜੇ ਦਿਨ ਉਹ ਬਦਲ ਕੇ ਦਲ ਬਦਲ ਕੇ ਆਉਂਦੇ ਨੇ, ਕਿਤੇ ਉਹ ਦਲ ਬਦਲ ਕੇ ਆਉਂਦੇ ਨੇ।
ਉਹੀ ਤਾਂ ਗੱਲ ਪਿੱਛੇ ਅਸੀਂ ਲੜ ਰਹੇ ਹਾਂ ਜੀ, ਜਿਹੜਾ
ਹਾਂ
ਲੜ ਰਹੇ
5000 ਕਰੋੜ ਰੁਪਏ ਸੈਂਟਰ ਗਵਰਨਮੈਂਟ ਰੋਕੀ ਖੜੀ ਆ,
ਹਾਂ,
ਹਾਂ,
ਸਾਡੇ ਐਮਪੀ ਸਾਹਿਬ ਜਿੱਤ ਕੇ ਉਹੀ ਲੈ ਕੇ ਆਉਣਗੇ ਪੰਜਾਬ 'ਚ।
ਉਹ ਤੂੰ ਬਸ ਕਰ ਯਾਰ, ਪਹਿਲਾਂ ਵੀ ਤਾਂ ਦੇ ਸਕਦੀ, ਰੋਕਿਆ ਤਾਂ ਪਹਿਲਾਂ ਤੁਸੀਂ ਹੋਇਆ ਨਾ।
ਹਾਂ, ਲੈ,
ਤੁਸੀਂ ਇਹ ਜਿਹੜੀਆਂ ਗੱਲਾਂ ਨੇ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ। ਸਾਡਾ ਕਿਸਾਨੀ ਧਰਨਾ ਚੱਲੀ ਜਾਂਦਾ, ਜੇ ਤੁਸੀਂ ਜਾਣਾ, ਮੇਰੀ ਗੱਲ ਸੁਣ ਲਾ ਓਏ, ਜਾਣਾ ਤਾਂ ਉਹ ਧਰਨੇ ਦੇ ਵਿੱਚ ਉੱਥੇ ਜਾਓ।
ਹੂੰ ਹੂੰ
ਹੋਰ ਕਿ ਪੰਜਾਬ ਦੀਆਂ ਕਿੰਨੀਆਂ ਲੜਾਈਆਂ ਨੇਗੀਆਂ। ਆ ਪਹਿਲਾਂ ਤੁਸੀਂ ਬਾਦਲਾਂ ਝੰਡਾ ਦੇ ਕੀ ਫਿਰਦੇ ਸੀ, ਬਾਦਲਾਂ ਨੇ ਘੱਟ ਗੁਜ਼ਾਰੀ ਆ। ਅੱਜ ਕਹਿੰਦੇ ਅਸੀਂ ਪੰਥਕ ਪਾਰਟੀ ਦੀ ਗੱਲ ਕਰਦੇ ਆ, ਨੌਜਵਾਨਾਂ ਤੇ NSA ਪਹਿਲਾਂ ਉਹਨਾਂ ਨੇ ਲਵਾਇਆ। ਆ ਬੰਦੀ ਸਿੰਘਾਂ ਨੂੰ ਜਿਹੜੇ ਜਗਤਾਰ ਸਿੰਘ ਹਵਾਰੇ ਵਰਗੇ ਨੇ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਆਈ ਸੁਖਬੀਰ ਬਾਦਲ ਸੀਗਾ ਪਹਿਲਾਂ, ਕੀ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ? ਉਹੀ ਅੱਤਵਾਦੀ ਕਹਿੰਦਾ ਸੀਗਾ। ਇਸ ਕਰਕੇ ਸ਼ਰਮ ਮੰਨੋ, ਇਹ ਸਾਰੇ ਕੁਰਸੀਆਂ ਦੇ ਯਾਰ ਨੇ।
ਕੁਰਸੀਆਂ ਦੇ ਤੁਸੀਂ ਵੀ ਉਹਨਾਂ ਦੇ ਪਿੱਛੇ ਲੱਗੇ ਫਿਰਦੇ ਹੋ। ਤੁਹਾਨੂੰ ਪਤਾ ਕੀ ਕਹਿੰਦੇ ਨੇ? ਘੜੰਮ ਚੌਧਰੀ, ਚਮਚੇ ਕਹਿੰਦੇ ਨੇਗੇ। ਚਮਚਾਗਿਰੀ ਕਰਨੀ ਬੰਦ ਕਰੋ। ਜੇ ਚਮਚਾਗਿਰੀ ਕਰਨੀ ਤਾਂ ਪੰਜਾਬ ਦੀ ਕਰੋ, ਲੋਕਾਂ ਦੀ ਚਮਚਾਗਿਰੀ ਕਰੋ।
ਠੀਕ ਹੈ ਜੀ। ਹਾਂ, ਪਰ ਉਹ ਤਾਂ ਕਰੀਏ, ਪਰ ਸਾਨੂੰ ਵੀ ਤਾਂ ਦੱਸੋ, ਸਾਡੇ ਲੋਕ ਭੋਲੇ ਭਾਲੇ, ਅਸੀਂ ਕਿੱਧਰ ਨੂੰ ਜਾਈਏ ਸਾਨੂੰ?
ਹਾਂ, ਅਸੀਂ ਕਿੱਧਰ ਨੂੰ ਜਾਈਏ? ਅਸੀਂ ਜਾਣ ਨੂੰ ਕਿੱਧਰ ਨੂੰ ਜਾਣ ਨੂੰ?
ਹਾਂ
ਤੁਸੀਂ ਪਹਿਲੀ ਗੱਲ ਤਾਂ ਇਹ ਵੀ ਜਦੋਂ ਹਰ ਇੱਕ ਲੀਡਰ ਨੂੰ ਸਵਾਲ ਕਰੋਗੇ ਖੜ ਕੇ, ਕਿਸੇ ਨੂੰ ਵੀ, ਸਾਰੀਆਂ ਪਾਰਟੀ ਨੂੰ ਸਵਾਲ ਕਰੋ।
ਹਾਂ, ਬਿਲਕੁਲ ਸਹੀ ਗੱਲ ਹੈ। ਜਿਹੜਾ ਬੰਦਾ ਮੇਰਾ ਸਾਲਾ ਪਾਰਟੀ ਬਦਲ ਕੇ ਕਹਿੰਦਾ ਮੇਰੀ ਮਾਂ ਪਾਰਟੀ ਹੈ, ਫਿਰ ਕਹਿੰਦਾ ਮੇਰੀ ਮਾਂ ਪਾਰਟੀ ਹੈ, ਜਿਹੜਾ ਦੂਜੇ ਦਿਨ ਮਾਂ ਬਦਲ ਲੈਂਦਾ ਉਹ ਸਾਡਾ ਕਿੱਥੋਂ ਬਣੂ?
ਹਾਂ।